ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ, ਮੈਂ ਪਾਰਟੀ ਵੇਅਰ ਦੀ ਕਲੈਕਸ਼ਨ ਲੈ ਕੇ ਆਈ ਹਾਂ। ਜਿਵੇਂ ਕਿ ਇੱਕ ਸੈੱਟ ਆਪਾਂ ਲੈ ਕੇ ਆਏ ਹਾਂ ਪਿਓਰ ਜਾਰਜਟ ਦੇ ਉੱਪਰ, ਸਾਰਾ ਟੋਟਲੀ ਹੈਂਡ ਵਰਕ ਦੇ ਨਾਲ। ਜਿਹੜੇ ਪਿਓਰ ਸਰਦਾਰੀ ਸੂਟ ਹੁੰਦੇ ਆ ਨਾ, ਜਿਵੇਂ ਸਿੱਪੀ ਸਤਾਰਿਆਂ ਤੋਂ ਹਟ ਕੇ ਆਪਾਂ ਕਹਿ ਦਈਏ ਵੀ ਬਾਹਲੇ ਹੈਵੀ ਹੈਵੀ ਜੇ ਹੈਂਡ ਵਰਕ ਨਾਲੋਂ ਜਿਹੜੀ ਇਹ ਯੂਨੀਕ ਜੀ ਕਲੈਕਸ਼ਨ ਆਉਂਦੀ ਆ ਤੇ ਸਾਰੀ ਇਹ ਬ੍ਰਾਂਡ ਦੀ ਆਉਂਦੀ ਆ। ਵਿਸਕੋਸ ਵਾਲੀ ਜਾਰਜਟ ਹੈ ਇਹ, ਬੰਬਰ ਜਾਰਜਟ ਜਿਹੜੀ ਸਭ ਤੋਂ ਜ਼ਿਆਦਾ ਪ੍ਰੀਮੀਅਮ ਹੁੰਦੀ ਆ, ਉਹਦੇ ਉੱਪਰ ਆਇਆ ਇੱਕ ਸੈੱਟ ਤੇ ਇੱਕ ਆਇਆ ਜੀ ਇਹ ਔਰਗੈਂਜ਼ਾ ਦੇ ਉੱਪਰ। ਬਾਕੀ ਦੀ ਜਿੰਨੀ ਆਪਣੀ ਕਲੈਕਸ਼ਨ ਰਹੂਗੀ, ਸਾਰੀ ਔਰਗੈਂਜ਼ਾ ਦੀ ਰਹੂਗੀ। ਬਹੁਤ ਸੋਹਣੀ ਵੂਮੈਨ ਬ੍ਰਾਂਡ ਦੇ ਰਹਿਣਗੇ, ਰਸ਼ੀਆ ਬ੍ਰਾਂਡ ਦੇ ਰਹਿਣਗੇ, ਸਾਰੇ ਪਾਰਟੀ ਵੇਅਰ ਕਲੈਕਸ਼ਨ ਦੇ ਉੱਪਰ ਅੱਜ ਦੀ ਜਿੰਨੀ ਵੀ ਕਲੈਕਸ਼ਨ ਰਹੂਗੀ ਬਹੁਤ ਹੀ ਪ੍ਰੀਮੀਅਮ ਤੇ ਬਹੁਤ ਹੀ ਸੁਪਰ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਸ਼ਾਪ ਦਾ ਟਾਈਮਿੰਗ ਆਪਣਾ ਹੈਗਾ ਜੀ ਦਸ ਤੋਂ ਪੰਜ, ਦਸ ਤੋਂ ਪੰਜ ਤੁਸੀਂ ਐਨੀ ਟਾਈਮ ਤੁਸੀਂ ਵਿਜ਼ਿਟ ਕਰ ਸਕਦੇ ਹੋ। ਇੱਕ ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਤੁਹਾਨੂੰ ਅਟੈਂਡ ਕਰ ਸਕੀਏ। ਕਈ ਵਾਰੀ ਕੰਮਾਂ ਕਾਰਾਂ ਦੇ ਵਿੱਚ ਲੇਟ ਫਲੇਟ ਵੀ ਹੋ ਜਾਈਦਾ ਵਾ, ਸੋ ਕਾਲ ਕਰਕੇ ਤੁਸੀਂ ਐਨੀ ਟਾਈਮ ਸ਼ਾਪ ਤੇ ਆ ਸਕਦੇ ਹੋ ਤੇ ਆ ਕੇ ਵੀ ਆਪਣਾ ਫੈਬਰਿਕ ਦੇਖ ਕੇ ਲੈ ਕੇ ਜਾ ਸਕਦੇ ਹੋ ਜੀ। ਤੇ ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਲਓ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੀ ਸੁਪਰ ਕਲੈਕਸ਼ਨ। ਕਰੀਮ ਕਲਰ ਹੀ ਖੋਲਣਾ ਇਹਦਾ।
ਹੂੰ।
ਲਓ ਜੀ, ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਆਫ ਵਾਈਟ ਕਲਰ ਆ, ਕਰੀਮ ਜਿਹਾ ਕਲਰ ਆ, ਬਹੁਤ ਹੀ ਸੋਹਣਾ ਤੇ ਟੋਟਲੀ ਸਾਰਾ ਹੈਂਡ ਵਰਕ ਦੇ ਨਾਲ। ਵਿਸਕੋਸ ਦੀ ਜਾਰਜਟ ਦਾ ਫੈਬਰਿਕ ਜਿਹੜਾ ਸਭ ਤੋਂ ਜ਼ਿਆਦਾ ਗਰਮੀਆਂ ਦੇ ਵਿੱਚ ਆਰਾਮਦਾਇਕ ਰਹਿੰਦਾ, ਸਕੂਨ ਰਹਿੰਦਾ ਇਹਦੇ ਵਿੱਚ ਤੇ ਜ਼ਿਆਦਾ ਗਰਮੀਆਂ ਦੇ ਵਿੱਚ ਇਹੀ ਕਲੈਕਸ਼ਨ ਸੁਪਰ ਰਹਿੰਦੀ ਹੈ ਜੀ। ਸਾਈਡ ਤੇ ਇਹਦੀਆਂ ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਮਿਲੂਗੀ। ਸਾਰਾ ਘੇਰਾ ਇਹਦਾ ਪੂਰਾ ਫੁੱਲ ਹੈਵੀ ਟੋਟਲੀ ਸਾਰਾ ਹੈਂਡ ਵਰਕ ਦੇ ਨਾਲ ਮਿਲੂਗਾ। ਨਾਲ ਇਹਦੇ ਜਿਹੜੀ ਬਾਟਮ ਮਿਲੂਗੀ, ਹਲੋ, ਬਹੁਤ ਸੋਹਣੀ ਨਾਲ ਬਾਟਮ ਰਹੂਗੀ ਮਸਲੀਨ ਸਿਲਕ ਦੀ, ਮਸਲੀਨ ਸਿਲਕ ਦੀ ਰਹੂਗੀ ਬਾਟਮ। ਬਹੁਤ ਹੀ ਸੋਹਣੀ, ਬਹੁਤ ਹੀ ਪ੍ਰੀਮੀਅਮ ਦੀ ਰੇਂਜ ਦੇ ਉੱਪਰ ਸਾਰਾ ਪੱਫ ਦਾ ਕੰਮ, ਹੈਂਡ ਦਾ ਕੰਮ, ਬਹੁਤ ਸੋਹਣਾ ਕੰਮ ਹੋਇਆ ਹੋਇਆ ਪੀਸ ਦੇ ਉੱਤੇ ਤੇ ਪੀਸ ਲੱਗਦਾ ਵੀ ਬਹੁਤ ਜ਼ਿਆਦਾ ਸਰਦਾਰੀ ਹੈ। ਇਹਦੇ ਕਲਰ ਚਾਰੇ ਦੇ ਚਾਰੇ ਨਾ ਬਹੁਤ ਸੋਹਣੇ ਆਏ ਨੇ। ਕਿੱਥੇ ਗਿਆ ਇਹਦਾ
ਇਹਦਾ ਦੁਪੱਟਾ।
ਲਓ ਜੀ, ਇਹ ਹੈਗਾ ਜੀ ਇਹਦਾ ਦੁਪੱਟਾ। ਟੋਟਲੀ ਦੁਪੱਟੇ ਦੇ ਉੱਤੇ ਵੀ ਸਾਰੇ ਹੈਂਡ ਵਰਕ ਦਾ ਕੰਮ ਮਿਲੂਗਾ। ਗਰਮੀਆਂ ਦੇ ਵਿੱਚ ਤੁਸੀਂ ਪਾਰਟੀ ਵੇਅਰ ਦੀਆਂ ਚੀਜ਼ਾਂ ਭਾਲਦੇ ਹੋ, ਇਹ ਚੀਜ਼ਾਂ ਸਭ ਤੋਂ ਜ਼ਿਆਦਾ ਬੈਸਟ ਨੇ ਤੇ ਬਹੁਤ ਸੋਹਣੀਆਂ ਨੇ। ਪਿਓਰ ਸਰਦਾਰੀ ਨੇ। ਸਾਰਾ ਜਿੰਨੀ ਵੀ ਪ੍ਰਿੰਟਿੰਗ ਆ ਨਾ, ਸਾਰੀ ਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਦੇ ਨਾਲ। ਪੂਰੇ ਖੁੱਲੇ ਡੁੱਲੇ, ਪੂਰੇ ਬੰਬਰ ਜਾਰਜਟ ਦੇ ਨਾਲ ਦੁਪੱਟੇ ਮਿਲਣਗੇ। ਦੇਖੋ ਫਿਨਿਸ਼ਿੰਗ, ਸਾਰੇ ਪੱਟੀਆਂ ਨਾਲ ਮਿਲਣਗੀਆਂ, ਲੈਸਿਸ ਦਾ ਡਿਜ਼ਾਈਨ ਸਾਰਾ ਕਿਤੇ ਮਿਲੂਗਾ। ਬਹੁਤ ਸੋਹਣੀ ਸਾਰੀ ਚੀਜ਼ ਰੈਡੀ ਹੋਈ ਹੋਈ ਹੈ, ਕਿਸੇ ਤਰ੍ਹਾਂ ਦਾ ਕੁਝ ਵੀ ਦੁਪੱਟੇ ਤੇ ਕਰਾਉਣ ਦੀ ਵੀ ਲੋੜ ਨਹੀਂ। ਬਹੁਤ ਸੋਹਣੇ ਦੁਪੱਟੇ, ਬਹੁਤ ਸੋਹਣੀਆਂ ਲੈਸਾਂ ਦੇ ਨਾਲ ਰੈਡੀ ਹੋਏ ਹੋਏ ਨੇ। ਨੰਬਰ ਰਹੂਗਾ ਅੱਜ ਦਾ ਇਹ ਵਾਲੇ ਸੂਟ ਦਾ ਇੱਕ, ਇੱਕ ਨੰਬਰ ਸੂਟ ਰਹੂਗਾ। ਇਹਦੇ ਵਿੱਚ ਮੈਂ ਕਲਰ ਸ਼ੋ ਕਰਦੀ ਹਾਂ, ਚਾਰ ਕਲਰਾਂ ਉੱਪਰ ਇਹ ਵਾਲਾ ਡਿਜ਼ਾਈਨ ਆਪਣੇ ਕੋਲ ਰੈਡੀ ਹੋ ਕੇ ਆਇਆ ਵਾ। ਲਓ ਜੀ, ਨੈਕਸਟ ਡਿਜ਼ਾਈਨ ਪੀਚ ਕਲਰ ਆ,
ਦੁਪੱਟਾ ਅਲੱਗ ਕਰ ਦਿਓ।
ਪੀਚ ਕਲਰ ਦੇ ਉੱਪਰ ਰਹੂਗਾ, ਦੋ ਨੰਬਰ ਸੂਟ ਰਹੂਗਾ, ਨਾਲ ਸੇਮ ਦੁਪੱਟਾ ਰਹੂਗਾ। ਬਹੁਤ ਸੋਹਣੀ ਕ੍ਰੀਏਸ਼ਨ ਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਥਰਡ ਵਾਲਾ ਇਹਦੇ ਵਿੱਚ ਰਹੂਗਾ ਜੀ ਪਿਸਤਾ ਗ੍ਰੀਨ ਕਲਰ। ਕਲਰ ਸਾਰੀ ਇੰਗਲਿਸ਼ ਸੂਟ, ਇੰਗਲਿਸ਼ ਸਰਦਾਰੀ ਪਿਓਰ ਤੇ ਨਾਲ ਹੀ ਸੇਮ ਉਦਾਂ ਦੇ ਕਲਰ ਆਏ ਨੇ ਇਦਾਂ ਦੇ ਬਣ ਕੇ। ਤਿੰਨ ਨੰਬਰ ਰਹੂਗਾ ਸੂਟ, ਨਾਲ ਸੇਮ ਰਹੂਗਾ ਜੀ ਦੁਪੱਟਾ। ਲਓ ਜੀ, ਫੋਰਥ ਕਲਰ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਜਿਹਾ ਸੂਟ ਆ। ਲਾਈਟ ਜਿਹਾ ਮਹਿੰਦੀਆ ਸ਼ੇਡ ਆ, ਚਾਰ ਨੰਬਰ ਪੀਸ ਆ ਤੇ ਨਾਲ ਸੇਮ ਰਹੂਗਾ ਇਹਦਾ ਵੀ ਦੁਪੱਟਾ। ਦੁਪੱਟੇ ਪ੍ਰੋਪਰ ਰੈਡੀ ਮਿਲਣਗੇ, ਚਾਰੇ ਦੇ ਚਾਰੇ ਪੀਸ ਬਹੁਤ ਸੋਹਣੇ ਨੇ। ਬਸ ਤੁਸੀਂ ਆਪਣਾ ਫਟਾਫਟ ਲੈਣਾ ਸਕਰੀਨਸ਼ਾਟ ਤੇ ਕਰ ਦੇਣਾ ਆਰਡਰ। ਹੁਣ ਜਿੰਨੀ ਵੀ ਕ੍ਰੀਏਸ਼ਨ ਦਿਖਾਉਂਗੀ ਸਾਰੀ ਇਹ ਵਾਲੀ ਆਊਗੀ ਜੀ, ਵੂਮੈਨ ਬ੍ਰਾਂਡ ਦੇ ਨੇ, ਔਰਗੈਂਜ਼ਾ ਦੇ ਉੱਪਰ ਨੇ। ਔਰਗੈਂਜ਼ਾ ਦਾ ਫੈਬਰਿਕ ਰਹੂਗਾ, ਵੂਮੈਨ ਬ੍ਰਾਂਡ ਆ ਪੂਰਾ ਵਧੀਆ। ਸੇਮ ਇਸ ਤਰ੍ਹਾਂ ਮਿਲੂਗਾ, ਇਹਨਾਂ ਦੀ ਲੋਗੋ ਵੀ ਸੇਮ ਮਿਲੂਗੀ ਤੁਹਾਨੂੰ ਇਹਦੇ ਉੱਪਰ ਸੂਟ ਦੇ। ਓਰੀਜਨਲ ਪੀਸ ਨੇ, ਕੋਈ ਵੀ ਡੁਪਲੀਕੇਟ ਨਹੀਂ ਹੈਗਾ। ਨਾਲ ਸੇਮ ਮਿਲੂਗਾ ਤੁਹਾਨੂੰ ਇਸ ਤਰ੍ਹਾਂ ਬ੍ਰਾਂਡ ਦਾ ਲੋਗੋ, ਸਾਰੇ ਕਿਤੇ ਸਟੈਂਪਿੰਗ, ਜਿਵੇਂ ਰਾਮਟੈਕਸ ਆਪਣੀ ਸਟੈਂਪ ਛੱਡਦਾ, ਵੂਮਨ ਬ੍ਰਾਂਡ ਵੀ ਪੂਰਾ ਟੌਪ ਦਾ ਬ੍ਰਾਂਡ ਆ। ਆ ਲਓ, ਇਹ ਹੈਗਾ ਅੱਜ ਦੀ ਵੀਡੀਓ ਦਾ ਸੈਕੰਡ ਸੈੱਟ। ਇੱਥੋਂ ਰੋਕ ਲੂੰਗੀ। ਲਓ ਜੀ, ਇਸ ਤਰ੍ਹਾਂ ਮਿਲੂਗਾ ਇਹਦਾ ਸਾਰਾ ਘੇਰੇ ਦੇ ਉੱਪਰ ਡਿਜ਼ਾਈਨ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਦੇਖੋ ਘੇਰੇ ਦਾ ਡਿਜ਼ਾਈਨ ਆ, ਫਰੰਟ ਲੁੱਕ ਬਹੁਤ ਸੋਹਣੀ ਆਈ ਆ ਸੂਟ ਦੀ, ਬਹੁਤ ਹੀ ਪਿਆਰੀ ਜਿਹੀ ਲੁੱਕ ਦੇ ਉੱਪਰ ਆ। ਕਲਰ ਵੀ ਬਹੁਤ ਪਿਆਰਾ, ਕਾਫੀ ਸ਼ੇਡ ਆ, ਬਹੁਤ ਸੋਹਣਾ ਕਲਰ ਆ, ਬਹੁਤ ਪਿਆਰਾ ਕਲਰ ਆ। ਸਾਰਾ ਟੋਟਲੀ ਜਿੰਨੀ ਵੀ ਪ੍ਰਿੰਟਿੰਗ ਆ ਨਾ, ਸਾਰੀ ਟੋਟਲੀ ਹੈਂਡ ਦੇ ਨਾਲ ਬਹੁਤ ਸੋਹਣਾ ਹਾਈਲਾਈਟ ਕੀਤਾ ਗਿਆ। ਸੇਮ ਪ੍ਰਿੰਟਿੰਗ ਬਾਹਾਂ ਦੇ ਉੱਪਰ ਆਊਗੀ, ਸੇਮ ਪ੍ਰਿੰਟਿੰਗ ਹੀ ਬੈਕ ਰਹੂਗੀ। ਬੈਕ ਇਹਦੀ ਬਿਲਕੁਲ ਸਾਰੇ ਸੂਟਾਂ ਦੀ ਜਿੰਨੇ ਵੀ ਦਿਖਾ ਰਹੀ ਆ ਨਾ, ਬੈਕ ਸਾਰਿਆਂ ਦੀ ਸੇਮ ਰਹੂਗੀ। ਤੇ ਨਾਲ ਇਹਨਾਂ ਦੇ ਇਸ ਤਰ੍ਹਾਂ ਰਹਿਣਗੀਆਂ ਪਿਓਰ ਕਰੇਪ ਦੀਆਂ ਬਾਟਮ, ਪਿਓਰ ਕਰੇਪ ਦੀ ਬਾਟਮ ਰਹੂਗੀ ਬਹੁਤ ਸੋਹਣੀ। ਤੇ ਅੱਸੀ ਗ੍ਰਾਮ ਜਿਹੜੀ ਕਰੇਪ ਹੁੰਦੀ ਆ ਵਧੀਆ ਵਾਲੀ, ਉਹਦੀਆਂ ਹੀ ਬਾਟਮਸ ਲੱਗੀਆਂ। ਤੇ ਵਿਸਕੋਸ ਔਰਗੈਂਜ਼ਾ ਦੀ ਇਹਦੀ ਸ਼ਰਟ ਰਹੂਗੀ ਜੀ।
ਨਾਲ ਇਹਨਾਂ ਦੇ ਰਹਿਣਗੇ ਇਸ ਤਰ੍ਹਾਂ ਦੁਪੱਟੇ। ਆ ਲਓ, ਦੁਪੱਟਿਆਂ ਨਾਲ ਹੀ ਸੂਟ ਦੀ ਸਰਦਾਰੀ ਆ। ਬਹੁਤ ਸੋਹਣਾ ਦੁਪੱਟਾ ਵਾ, ਨਾਲ ਕ੍ਰੀਏਸ਼ਨ ਕੀਤਾ ਹੋਇਆ। ਪ੍ਰਿੰਟਿੰਗ ਚੈੱਕ ਕਰ ਲਓ, ਨਾਲ ਸਾਰਾ ਕੰਮ ਹਾਈਲਾਈਟ ਕੀਤਾ ਹੋਇਆ, ਸਾਰਾ ਹੈਂਡ ਦੇ ਨਾਲ ਟੋਟਲੀ। ਬਹੁਤ ਸੁਪਰ ਪੀਸ ਆ, ਬਹੁਤ ਹੀ ਜ਼ਿਆਦਾ ਸੋਹਣਾ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ। ਨੰਬਰ ਰਹੂਗਾ ਇਹ ਵਾਲੇ ਸੂਟ ਦਾ ਪੰਜ, ਪੰਜ ਨੰਬਰ ਪੀਸ ਆ ਜੀ। ਕਾਫੀ ਆ ਸ਼ੇਡ, ਪ੍ਰੋਪਰ ਕਾਫੀ ਸ਼ੇਡ ਦੇ ਉੱਪਰ ਆ ਇਹ। ਨੈਕਸਟ ਵਾਲਾ ਇਹਦਾ ਸ਼ੇਡ ਰਹੂਗਾ ਬਲੈਕ ਕਲਰ। ਆ ਲਓ, ਟੋਟਲੀ ਦੇਖੋ, ਸਾਰਾ ਮਿਰਰ ਦਾ ਕੰਮ ਵੀ ਆਊਗਾ ਉੱਪਰ ਸੂਟ ਦੇ। ਬਹੁਤ ਸੋਹਣਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ। ਨਾਲ ਦੁਪੱਟਾ ਮਿਲੂਗਾ ਸੇਮ ਹੀ ਤੇ ਨਾਲ ਨੰਬਰ ਰਹੂਗਾ ਛੇ। ਲਓ, ਇਹ ਆ ਗਿਆ ਵਾਈਨ ਕਲਰ। ਵਾਈਨ ਕਲਰ ਦੇ ਉੱਪਰ ਆ, ਸੇਮ ਇਸ ਤਰ੍ਹਾਂ ਦਾ ਕਲਰ ਰਹੂਗਾ, ਨਾਲ ਸੇਮ ਪਲੇਨ ਬਾਟਮਸ ਰਹਿਣਗੀਆਂ ਪਿਓਰ ਕਰੇਪ ਦੀਆਂ ਤੇ ਇਸ ਤਰ੍ਹਾਂ ਸਾਰੀ ਇਹਦੀ ਪ੍ਰਿੰਟਿੰਗ ਰਹੂਗੀ, ਨਾਲ ਸੇਮ ਹੀ ਰਹੂਗਾ ਦੁਪੱਟਾ। ਨੰਬਰ ਰਹੂਗਾ ਪੀਸ ਦਾ ਸੱਤ, ਸੱਤ ਨੰਬਰ ਸੂਟ ਰਹੂਗਾ। ਬਹੁਤ ਸੋਹਣੀ, ਬਹੁਤ ਹੀ ਪ੍ਰੀਮੀਅਮ ਰੇਂਜਾਂ ਨੇ ਤੇ ਕੱਪੜਾ ਬਹੁਤ ਜ਼ਿਆਦਾ ਬਹੁਤ ਸੋਹਣਾ। ਆ ਲਓ, ਨੈਕਸਟ ਵਾਲਾ ਪੀਸ ਆ ਪਿਸਤਾ ਗ੍ਰੀਨ ਕਲਰ ਦੇ ਉੱਪਰ, ਨਾਲ ਇਸ ਤਰ੍ਹਾਂ ਡਿਜੀਟਲ ਰਹੂਗੀ ਸ਼ਰਟ ਸਾਰੀ। ਟੋਟਲੀ ਸਾਰਾ ਹੈਂਡ ਦਾ ਕੰਮ ਰਹੂਗਾ, ਸਾਰਾ ਘੇਰੇ ਦੇ ਉੱਪਰ ਵੀ ਟੋਟਲੀ ਹੈਂਡ ਦਾ ਕੰਮ ਰਹੂਗਾ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਨਾਲ ਇਹਦੇ ਵੀ ਪਿਓਰ ਕਰੇਪ ਦੀ ਬਾਟਮ ਰਹੂਗੀ। ਸਾਰੇ ਫਿਨਿਸ਼ਿੰਗ ਪੱਟੀ ਤੇ ਲੈਸ ਦੇ ਨਾਲ ਸਾਰਾ ਇਹ ਪੀਸ ਰੈਡੀ ਰਹੂਗਾ।
ਇਹਨਾਂ ਦਾ ਦੁਪੱਟਾ ਵਾ।
ਨਾਲ ਇਸ ਤਰ੍ਹਾਂ ਰਹੂਗਾ ਇਹਦਾ ਦੁਪੱਟਾ। ਇਸ ਤਰ੍ਹਾਂ ਰਹੂਗਾ ਜੀ ਦੁਪੱਟਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ। ਸਾਰਾ ਟੋਟਲੀ ਹੈਂਡ ਵਰਕ ਦੇ ਨਾਲ ਆ ਦੁਪੱਟਾ ਵੀ ਰੈਡੀ ਹੋਇਆ ਹੋਇਆ ਜਿੰਨਾ ਵੀ। ਨਾਲ ਫਿਨਿਸ਼ਿੰਗ ਪੱਟੀਆਂ ਦਿੱਤੀਆਂ ਹੋਈਆਂ, ਨਾਲ ਫੋਰ ਸਾਈਡ ਲੈਸ ਵੀ ਦਿੱਤੀ ਹੋਈ ਆ। ਬਹੁਤ ਸੋਹਣਾ ਪੀਸ ਹੈ, ਇਹ ਵੀ ਰੈਡੀ ਹੋਇਆ। ਇਹ ਸਿੰਗਲ ਪੀਸ ਹੈ, ਇਹਦੇ ਵਿੱਚ ਕੋਈ ਵੀ ਅਦਰ ਕਲਰ ਨਹੀਂ, ਕੋਈ ਵੀ ਡਿਜ਼ਾਈਨ ਨਹੀਂ ਹੈਗਾ। ਨੰਬਰ ਹੈਗਾ ਪੀਸ ਦਾ ਅੱਠ ਜੀ। ਲਓ, ਅੱਜ ਦੀ ਵੀਡੀਓ ਦਾ ਲਾਸਟ ਸੈੱਟ ਆ ਇਹ। ਕਲਰ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਕਲਰ ਆਇਆ ਵਾ ਸੂਟ ਦਾ।
ਪ੍ਰਿੰਟਿੰਗ ਚੈੱਕ ਕਰ ਲਓ ਸਾਰੀ, ਟੋਟਲੀ ਹੈਂਡ ਦਾ, ਪਫ ਦਾ ਸਾਰਾ ਕੰਮ ਮਿਲੂਗਾ ਤੁਹਾਨੂੰ ਸੂਟ ਦੇ ਉੱਪਰ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ, ਕਲਰ ਵੀ ਬਹੁਤ ਸੋਹਣਾ। ਵਿਸਕੋਸ ਲਾਈਨਿੰਗ ਔਰਗੈਂਜ਼ਾ, ਇਹ ਟੈਬੀ ਲਾਈਨਿੰਗ ਵਾਂਗੂ ਨਾ ਲਾਈਨਿੰਗ ਆਊਗੀ ਸਾਰੇ ਬੇਸ ਦੇ ਵਿੱਚ ਜਿਹੜੀ ਆਈ ਹੋਈ ਆ। ਇਸ ਤਰ੍ਹਾਂ ਸੈਲਫ ਪ੍ਰਿੰਟਿੰਗ ਬੇਸ ਆਊਗਾ। ਬਿਲਕੁਲ ਹੀ ਨਹੀਂ ਹੈਗਾ ਮਤਲਬ ਖੜਮਾਪਨ ਨਹੀਂ ਹੈਗਾ, ਕਿਉਂਕਿ ਬਹੁਤ ਪ੍ਰੀਮੀਅਮ ਕੁਆਲਿਟੀ ਲੱਗੀ ਹੋਈ ਆ ਸਾਰੀ ਫੈਬਰਿਕ ਦੀ। ਤੇ ਨਾਲ ਇਹਦੇ ਜਿਹੜੀ ਬਾਟਮ ਲੱਗੀ ਹੋਈ ਆ, ਪਿਓਰ ਕਰੇਪ ਦੀ ਲੱਗੀ ਹੋਈ ਆ। ਫਰੰਟ ਬੈਕ ਸਾਰੀ ਸੇਮ ਰਹੂਗੀ। ਆਹ ਵਾਲਾ ਪੱਖਾ ਨਾ ਚਲਾ ਦੋ, ਨਾ ਰਹਿਣ ਦੇ।
ਕਰੋ ਬੰਦ।
ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਇਧਰੋਂ ਫੜੀ ਇੱਕ ਲੜ ਦੁਪੱਟੇ ਦਾ। ਇਸ ਤਰ੍ਹਾਂ ਰਹੂਗਾ ਇਹਦਾ ਦੁਪੱਟਾ। ਦੁਪੱਟਿਆਂ ਦੀ ਲੈਂਥ ਵਗੈਰਾ ਸਾਰੀ ਤੁਸੀਂ ਚੈੱਕ ਕਰ ਲਓ। ਉਹ ਵਾਲਾ ਲੜ ਫੜ ਲਓ। ਬਹੁਤ ਸੋਹਣੀ, ਬਹੁਤ ਹੀ ਪਿਆਰਾ ਸਾਰਾ ਪੀਸ ਆ, ਪੂਰਾ ਟੋਟਲੀ ਹੈਂਡ ਵਰਕ ਦੇ ਉੱਪਰ ਆ। ਜਿਵੇਂ ਹੀ ਜਿਵੇਂ ਸ਼ਰਟ ਦੇ ਉੱਪਰ ਲਾਈਨਿੰਗ ਆ, ਸੇਮ ਦੁਪੱਟੇ ਦਾ ਬੇਸ ਵੀ ਲਾਈਨਿੰਗ ਦੇ ਉੱਪਰ ਹੋਊਗਾ। ਔਰਗੈਂਜ਼ਾ ਲਾਈਨਿੰਗ, ਸਾਰੇ ਫਿਨਿਸ਼ਿੰਗ ਪੱਟੀਆਂ ਲੈਸ ਦੇ ਨਾਲ ਸਾਰਾ ਦੁਪੱਟਾ ਰੈਡੀ ਮਿਲੂਗਾ। ਨੰਬਰ ਰਹੂਗਾ ਪੀਸ ਦਾ ਨੌਂ। ਇਹਦੇ ਵਿੱਚ ਕਲਰ ਡਿਜ਼ਾਈਨ ਚੈੱਕ ਕਰ ਲਓ, ਡਿਜ਼ਾਈਨ ਸੇਮ ਰਹੂਗਾ, ਕਲਰ ਇਹਦੇ ਅਲੱਗ-ਅਲੱਗ ਆਉਣਗੇ। ਇਸ ਤਰ੍ਹਾਂ ਪੈਰਟ ਮਹਿੰਦੀਆ ਕਲਰ ਆਊਗਾ। ਦਸ ਨੰਬਰ ਪੀਸ ਰਹੂਗਾ। ਹਾਂਜੀ, ਆ ਲਓ, ਇਹ ਗ੍ਰੇ ਕਲਰ ਆ ਗਿਆ, ਬਲੈਕਿਸ਼ ਜਿਹਾ ਗ੍ਰੇ ਕਲਰ ਆ। ਗਿਆਰਾਂ ਨੰਬਰ ਰਹੂਗਾ ਪੀਸ, ਨਾਲ ਸੇਮ ਹੀ ਰਹੂਗਾ ਦੁਪੱਟਾ। ਆ ਲਓ, ਗ੍ਰੀਨ ਮਹਿੰਦੀਆ ਸ਼ੇਡ ਆ ਜਾਊਗਾ। ਗ੍ਰੀਨ ਮਹਿੰਦੀਆ ਸ਼ੇਡ ਨਾਲ ਸੇਮ ਗ੍ਰੀਨ ਮਹਿੰਦੀ ਰਹੂਗੀ ਇਹਦੀ ਦੁਪੱਟਾ ਤੇ ਨੰਬਰ ਰਹੂਗਾ ਜੀ ਸੂਟ ਦਾ ਬਾਰਾਂ। ਸਾਰਾ ਟੋਟਲੀ ਤੁਸੀਂ ਨੇੜੇ ਤੋਂ ਦੇਖੋ, ਬਹੁਤ ਸੋਹਣਾ ਸਾਰਾ ਪ੍ਰੀਮੀਅਮ ਕੰਮ ਹੋਇਆ ਹੋਇਆ, ਬਹੁਤ ਸੋਹਣੀਆਂ ਕ੍ਰੀਏਸ਼ਨਾਂ ਨੇ, ਬਹੁਤ ਹੀ ਪਿਆਰੇ ਸਾਰੇ ਸੂਟ ਨੇ ਇਹ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਬਹੁਤ ਸੋਹਣੇ ਕਲਰ ਚਾਰਟਾਂ ਦੇ ਉੱਪਰ ਆਈ ਆ ਤੇ ਕੱਪੜਾ ਤਾਂ ਬੇਫਿਕਰ ਹੋ ਕੇ ਤੁਸੀਂ ਲੈ ਸਕਦੇ ਹੋ, ਇੰਨੀ ਸੋਹਣੀ ਕ੍ਰੀਏਸ਼ਨ ਆ ਇਹ ਤੇ ਸਾਰੀ ਬ੍ਰਾਂਡ ਦੀ ਰਹੂਗੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ। ਤੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।